ਵੱਧ ਰਹੀ ਆਬਾਦੀ ਦੇ ਉੱਤੇ ਲਗਾਤਾਰ ਚਿੰਤਾ ਜ਼ਾਹਰ ਕੀਤੀ ਜਾਂਦੀ ਹੈ ਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਜੜ੍ਹ ਇਸ ਨੂੰ ਸਮਝਿਆ ਜਾਂਦਾ। ਪਰ ਹੁਣ ਪੰਜਾਬ ਦੇ ਵਿੱਚ ਜੇਕਰ ਤੁਹਾਡੇ 3 ਤੋਂ 2 ਤੋਂ ਵੱਧ ਬੱਚੇ ਹੋਣਗੇ ਤਾਂ ਉਸ ਦੇ ਉੱਤੇ ਜੁਰਮਾਨਾ ਲੱਗ ਸਕਦਾ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਗੱਲ ਕਹੀ ਗਈ ਹੈ ਪੰਜਾਬ ਦੇ ਇੱਕ ਐਮਐਲਏ ਅਵਤਾਰ ਸਿੰਘ ਹੈਨਰੀ, ਜੋ ਕਿ ਜੂਨੀਅਰ ਹੈਨਰੀ ਦੇ ਨਾਮ ਵਜੋਂ ਜਾਣੇ ਜਾਂਦੇ ਨੇ, ਜਲੰਧਰ ਨਾਰਥ ਤੋਂ ਜਿਹੜਾ ਵਿਧਾਇਕ ਨੇ, ਉਹਨਾਂ ਦੇ ਵੱਲੋਂ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਦੇ ਵਿੱਚ ਇੱਕ ਪ੍ਰਾਈਵੇਟ ਬਿੱਲ ਦੀ ਕਾਪੀ ਸੌਂਪੀ ਗਈ ਹੈ, ਜਿਸ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਕਿ 2 ਤੋਂ ਵੱਧ ਬੱਚੇ ਜੰਮਣ ਵਾਲੇ ਵਿਅਕਤੀ ਦੇ ਉੱਤੇ 10 ਲੱਖ ਰੁਪਏ ਜੁਰਮਾਨਾ ਲਗਾਇਆ ਜਾਵੇ, ਉਸ ਦੀਆਂ ਮਿਲਣ ਵਾਲੀਆਂ ਸਰਕਾਰੀ ਸੁਵਿਧਾਵਾਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣ ਅਤੇ ਨਾਲ ਹੀ ਜੇਕਰ ਉਸ ਵਿਅਕਤੀ ਦੇ ਵੱਲੋਂ ਚੋਣ ਜਿਹੜੀ ਆ ਉਹ ਲੜੀ ਜਾਂਦੀ ਹੈ ਤਾਂ ਉਸ ਦੇ ਉੱਤੇ ਰੋਕ ਲਗਾਈ ਜਾਵੇ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅਵਤਾਰ ਸਿੰਘ ਹੈਨਰੀ ਦੇ ਵੱਲੋਂ ਵਿਧਾਨ ਸਭਾ ਦੇ ਵਿੱਚ ਜੋ ਮੌਨਸੂਨ ਸੈਸ਼ਨ ਆਣਾ, ਉਸ ਦੇ ਵਿੱਚ ਇਹ ਪ੍ਰਾਈਵੇਟ ਬਿੱਲ ਲਿਆਉਣ ਦੀ ਮੰਗ ਕੀਤੀ ਜਾ ਰਹੀ ਹੈ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਬੀਤੇ ਬੁੱਧਵਾਰ ਉਹ ਮਿਲਣ ਦੇ ਲਈ ਪਹੁੰਚੇ ਸੀ, ਜਿੱਥੇ ਉਹਨਾਂ ਦੇ ਵੱਲੋਂ ਇਹ ਬਿੱਲ ਜਿਹੜਾ ਹੈ ਉਹ ਸੌਂਪਿਆ ਗਿਆ ਦਫ਼ਤਰ ਦੇ ਵਿੱਚ। ਹਾਲਾਂਕਿ ਕੁਲਤਾਰ ਸਿੰਘ ਸੰਧਵਾਂ ਦੱਸੇ ਜਾ ਰਹੇ ਨੇ ਕਿ ਨਹੀਂ ਸੀ ਮੌਜੂਦ, ਪਰ ਉਹਨਾਂ ਦੇ ਵੱਲੋਂ ਇਹ ਦਫ਼ਤਰ ਨੂੰ ਇਹ ਬਿੱਲ ਜਿਹੜਾ ਸੌਂਪ ਦਿੱਤਾ ਗਿਆ ਕਿ ਆਉਣ ਵਾਲੇ ਮੌਨਸੂਨ ਸੈਸ਼ਨ ਦੇ ਵਿੱਚ ਇਹ ਬਿੱਲ ਲਿਆਂਦਾ ਜਾਵੇ ਤੇ ਤਾਂ ਜੋ ਵੱਧ ਰਹੀ ਆਬਾਦੀ ਨੂੰ ਕੰਟਰੋਲ ਕੀਤਾ ਜਾਵੇ। ਵੱਧ ਰਹੀ ਆਬਾਦੀ ਨੂੰ ਕੰਟਰੋਲ ਕਰਨ ਦੇ ਲਈ ਪਾਪੂਲੇਸ਼ਨ ਕੰਟਰੋਲ ਪ੍ਰਾਈਵੇਟ ਬਿੱਲ ਜਿਹੜਾ ਲਿਆਉਣ ਦੀ ਮੰਗ ਅਵਤਾਰ ਸਿੰਘ ਹੈਨਰੀ ਦੇ ਵੱਲੋਂ ਕੀਤੀ ਗਈ ਹੈ। ਤੇ ਇਸ ਪਿਛਲੀ ਮਨਸ਼ਾ ਕੀ ਹੈ ਤੇ ਆਖਰਕਾਰ ਇਹ ਜਿਹੜੇ ਮਸਲਾ ਹੈ ਇਸ ਨੂੰ ਅਵਤਾਰ ਸਿੰਘ ਹੈਨਰੀ ਕਿਉਂ ਚੁੱਕ ਰਹੇ ਨੇ, ਇਸ ਦੇ ਉੱਤੇ ਅਸੀਂ ਗੱਲਬਾਤ ਅਵਤਾਰ ਸਿੰਘ ਹੈਨਰੀ ਉਹਨਾਂ ਦੇ ਨਾਲ ਫੋਨ ਦੇ ਉੱਤੇ ਕੀਤੀ ਹੈ, ਉਹ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ। ਪਰ ਪੰਜਾਬ ਦੇ ਵਿੱਚ ਇਹ ਚਿੰਤਾਵਾਂ ਜੋ ਵੱਧ ਬੱਚੇ ਜੰਮ ਰਹੇ ਨੇ ਉਸ ਦੇ ਉੱਤੇ ਕੀਤੀ ਜਾਣੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ, ਉਸ ਦੇ ਉੱਤੇ ਐਕਸ਼ਨ ਲੈਣ ਦੀ ਗੱਲ ਜਿਹੜੀ ਆ ਹੁਣ ਅਵਤਾਰ ਸਿੰਘ ਹੈਨਰੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਕੀ ਕੁਝ ਕਹਿ ਰਹੇ ਨੇ ਅਵਤਾਰ ਸਿੰਘ ਹੈਨਰੀ, ਜੋ ਸਾਡੇ ਨਾਲ ਗੱਲਬਾਤ ਹੋਈ ਹੈ ਅਵਤਾਰ ਸਿੰਘ ਹੈਨਰੀ ਦੀ, ਉਹ ਤੁਹਾਨੂੰ ਸੁਣਾਉਣੇ ਆ।
ਹੈਲੋ,
ਹੈਨਰੀ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਇੱਕ ਨਿਊਜ਼ ਲੱਗੀ ਸੀ ਕਿ ਤੁਸੀਂ ਜਿਹੜਾ ਪਾਪੂਲੇਸ਼ਨ ਕੰਟਰੋਲ ਬਿੱਲ ਲੈ ਕੇ ਆ ਰਹੇ ਹੋ ਵਿਧਾਨ ਸਭਾ ਦੇ ਵਿੱਚ, ਉਹ ਲਿਆਉਣ ਦੀ ਮੰਗ ਤੁਸੀਂ ਕੀਤੀ ਹੈ।
ਜੀ ਸਰ।
ਸਪੀਕਰ ਸਾਹਿਬ ਨੂੰ ਤੁਸੀਂ ਮੁਲਾਕਾਤ ਕਰਕੇ ਇੱਕ ਪੱਤਰ ਵੀ ਸੌਂਪਿਆ ਉਹਨਾਂ ਦੇ ਦਫ਼ਤਰ 'ਚ।
ਨਹੀਂ, ਮੈਂ ਆਪਣਾ ਬਿੱਲ ਸੌਂਪਿਆ ਜੀ, private member bill.
Private member bill, ਹਾਂਜੀ।
ਜੀ।
ਸਰ, ਕੀ ਮਨਸ਼ਾ ਹੈਗੀ ਹੈ ਜੀ ਉਹ ਲਿਆਉਣ ਪਿਛਲੇ?
ਸਰ ਦੇਖੋ, ਜਿਹੜਾ ਓਵਰ ਪਾਪੂਲੇਸ਼ਨ ਹੈ ਨਾ ਜੀ, ਇਹ ਅਸੀਂ ਜਿਹੜੀਆਂ ਮੁੱਢਲੀਆਂ ਜ਼ਰੂਰਤਾਂ ਚਾਹੁੰਦੇ ਹੈਗੇ ਕਿ ਸਾਡੇ ਬੱਚਿਆਂ ਨੂੰ ਤਾਂ ਆਉਣ ਵਾਲੀ ਪੀੜ੍ਹੀਆਂ ਨੂੰ ਮਿਲੇ, that is ਪਹਿਲੀ ਤਾਂ ਹੈਲਥ ਕੇਅਰ ਕਿ ਜੀ ਪੰਜਾਬ ਦੇ ਵਿੱਚ ਹੈਲਥ ਕੇਅਰ ਅੱਛੀ ਹੋਵੇ।
ਜੀ। ਜੀ।
ਅਸੀਂ ਚਾਹੁੰਦੇ ਹਾਂ ਜੀ ਕਿ ਇਹਦੇ ਵਿੱਚ ਸਿੱਖਿਆ ਪ੍ਰਣਾਲੀ ਸਾਡੀ ਬੈਟਰ ਹੋਵੇ।
ਓਕੇ, ਠੀਕ ਹੈ।
ਜਦੋਂ there are so many research papers ਜੀ ਇਹਦੇ ਵਿੱਚ ਹੈਗੇ ਹੈ ਕਿ ਜੀ ਜਿਹੜਾ ਕਹਿੰਦਾ ਹੈਗਾ ਕਿ ਜੀ ਜਦੋਂ ਓਵਰ ਪੋਪੂਲੇਸ਼ਨ ਹੁੰਦੀ ਹੈ ਤੇ ਜਿਹੜੇ ਸਟੇਟ ਦੇ ਰਿਸੋਰਸਸ ਹੁੰਦੇ ਆ ਉਹਦੇ ਉੱਤੇ ਕੰਸਟ੍ਰੇਨ ਪਾਉਂਦਾ ਹੈਗਾ।
ਹੂੰ ਹੂੰ
ਐਂਡ ਫਰਸਟ ਹੈਲਥ ਕੇਅਰ ਹੋ ਗਈ, ਐਜੂਕੇਸ਼ਨ ਸਿਸਟਮ ਹੋ ਗਈ, ਡਾਇਰੈਕਟਲੀ ਕੋਰਿਲੇਸ਼ਨ ਹੈ ਕ੍ਰਾਈਮ ਦੇ ਨਾਲ ਕਿ ਜਦੋਂ ਓਵਰ ਪੋਪੂਲੇਸ਼ਨ ਵੱਧਦੀ ਹੈ ਤੇ ਕ੍ਰਾਈਮ ਵੱਧਦਾ ਹੈਗਾ।
ਠੀਕ ਹੈ ਜੀ।
ਫਿਰ ਵੈਲਥ ਡਿਸਟ੍ਰੀਬਿਊਸ਼ਨ ਦੇ ਨਾਲ ਫਰਕ ਪੈਂਦਾ ਜੀ ਕਿ ਜਿਹੜਾ ਅਮੀਰ ਆਦਮੀ ਹੈਗਾ ਉਹ ਹੋਰ ਅਮੀਰ ਹੋ ਜਾਂਦਾ, ਗਰੀਬ ਹੋਰ ਗਰੀਬੀ ਰੇਖਾ ਤੋਂ ਥੱਲੇ ਚਲੇ ਜਾਂਦਾ ਹੈ ਤੇ ਚੌਥਾ ਜਿਹੜਾ ਇਹਦੇ ਚ ਮੇਨ ਹੈਗਾ ਜੀ ਉਹ ਇਹ ਹੈ ਜੀ ਕਿ ਸਾਡੀ ਜ਼ਿੰਮੇਵਾਰੀ ਜਿਹੜੀ ਹੈ ਡਿਵੈਲਪਮੈਂਟ ਦੀ ਹੈ ਨਾ ਜੀ, ਉਹ ਸਿਰਫ ਸੜਕ ਬਣਾ ਕੇ ਲਾਈਟ ਲਾ ਕੇ ਨਹੀਂ ਹੈਗੀ ਹੈ।
ਜੀ। ਬਿਲਕੁਲ। ਹੂੰ
ਕੁਲਵਿੰਦਰ ਜੀ, ਸਾਡੀ ਜ਼ਿੰਮੇਵਾਰੀ ਹੈਗੀ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਤਾਂ ਆਉਣ ਵਾਲੀ ਜਿਹੜੀ ਪੀੜ੍ਹੀ ਹੈਗੀ ਹੈ ਇਹਨੂੰ ਸਾਫ਼ ਹਵਾ ਦਈਏ ਜੀ, ਸਾਫ਼ ਪਾਣੀ ਦਈਏ, ਜ਼ਰਖੇਜ਼ ਜ਼ਮੀਨ ਦਈਏ, ਇੱਕ ਅੱਛਾ ਵਾਤਾਵਰਨ ਦਈਏ।
ਜੀ ਹੂੰ ਜੀ
ਜਿਹੜਾ ਸਾਡਾ ਫਲੋਰਾ ਤੇ ਫੌਨਾ ਹੈਗਾ ਜੀ, ਸਾਡੇ ਵ੍ਰਿਕਸ਼ ਹੈਗੇ ਆ, ਪਸ਼ੂ ਪੰਛੀ ਹੈਗੇ ਆ, ਉਹ ਇਹਨਾਂ ਨੂੰ ਦਈਏ।
ਜੀ ਬਿਲਕੁਲ ਠੀਕ ਹੈ
ਜਦੋਂ ਓਵਰ ਪੋਪੂਲੇਸ਼ਨ ਹੁੰਦੀ ਹੈ ਤੇ ਅਸੀਂ ਇੰਕਰੋਚ ਕਰਦੇ ਹੈਗੇ ਆ ਇਹ ਜ਼ਮੀਨਾਂ ਦੇ ਉੱਤੇ।
ਜੀ।
ਹੁਣ ਛੋਟਾ ਜਿਹਾ ਇੱਕ ਐਗਜ਼ਾਮਪਲ ਹੈ ਕਿ ਜੀ ਜਿਵੇਂ ਸਾਡੇ ਵੱਡਾ ਘੱਲੂਘਾਰਾ ਹੋਇਆ ਸਰ,
ਠੀਕ ਹੈ।
ਉਦੋਂ ਸਿੱਖਾਂ ਨੇ ਲੱਖੀ ਜੰਗਲ ਦੇ ਵਿੱਚ ਜਾ ਕੇ ਪਨਾਹ ਲਿੱਤੀ, ਜਿਹੜਾ ਕਿ ਬਠਿੰਡੇ ਦੇ ਆਲੇ ਦੁਆਲੇ ਸੀ, ਤੇ ਉਹਨੂੰ ਲੱਖੀ ਜੰਗਲ ਇਸ ਕਰਕੇ ਕਹਿੰਦੇ ਸੀਗੇ ਕਿ ਅਮੂਮਨ ਕਿ ਲੱਖ ਹੈਕਟਰ ਦੇ ਵਿੱਚ ਹੈਗਾ ਜਾਂ ਏਕੜ ਦੇ ਵਿੱਚ ਹੈਗਾ।
ਹੂੰ ਠੀਕ ਹੈ ਜੀ।
ਅੱਜ ਸਾਰੇ ਪੰਜਾਬ ਦੇ ਵਿੱਚ ਲੱਖ ਹੈਕਟਰ ਦਾ ਮੈਨੂੰ ਲੱਗਦਾ ਜੀ ਸਾਡੇ ਕੋਲ ਜੰਗਲ ਨਹੀਂ ਰਿਹਾ।
ਹੂੰ
ਸੋ ਇਹ ਸਾਰੇ ਓਵਰ ਪੋਪੂਲੇਸ਼ਨ ਜਿਹੜਾ ਹੈਗਾ ਉਹ ਸਾਡੇ ਰਿਸੋਰਸਿਸ ਤੇ ਘਾਣ ਕਰਦਾ ਹੈਗਾ। ਸਾਨੂੰ ਐਜੂਕੇਸ਼ਨ ਸਿਸਟਮ ਪ੍ਰਣਾਲੀ ਸਾਡੀ ਉਹਦੇ ਤੇ ਸਾਡੀ ਉਨੀ ਸਪੈਂਡਿੰਗ ਨਹੀਂ ਹੋ ਰਹੀ ਹੈਗੀ ਹੈ ਜਿੰਨੀ ਇਹਦੇ ਤੇ ਹੋਣੀ ਹੈਗੀ ਹੈ ਜੀ।
ਠੀਕ ਹੈ
ਸਾਡਾ ਜਿਹੜਾ ਚਿਕਿਤਸਾ ਹੈਗੀ ਹੈ ਉਹਦੇ ਉੱਤੇ ਬਹੁਤ ਜ਼ਿਆਦਾ ਬੋਝ ਵੱਧ ਗਿਆ ਹੈਗਾ। ਅਗਰ ਤੁਸੀਂ ਰੇਸ਼ੋ ਕੱਢੋ ਜੀ ਕਿ ਕਿੰਨੇ ਪੇਸ਼ੈਂਟ ਦੇ ਮਗਰ ਡਾਕਟਰ ਹੋਣੇ ਚਾਹੀਦੇ ਹੈ, ਅਸੀਂ ਉਹ ਤੋਂ ਬਹੁਤ ਜ਼ਿਆਦਾ ਉੱਪਰ ਗੁਣਾ ਹੈਗੇ ਆ ਜੀ।
ਜੀ।
ਇਹ ਸਾਰਿਆਂ ਦਾ ਮੇਰੇ ਮੁਤਲਕ ਜਿਹੜੀ ਪੋਪੂਲੇਸ਼ਨ ਹੈ, ਅੱਜ ਅਗਰ ਪੰਜਾਬ ਨਿਚਲੇ ਸਤਰ ਤੇ ਜਾ ਰਿਹਾ ਤਾਂ ਓਵਰ ਪੋਪੂਲੇਸ਼ਨ ਹੈ ਤੇ ਉਹਨੂੰ ਕੰਟਰੋਲ ਕਰਨ ਵਾਸਤੇ ਇਹ ਕੀਤਾ ਗਿਆ ਜੀ।
ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਉਸ ਦੇ ਵਿੱਚ ਕਿ ਜਿਹੜਾ ਤੀਜਾ ਬੱਚਾ ਹੈ ਵੀ ਉਹਨੂੰ ਕੋਈ ਸਰਕਾਰੀ ਸੁਵਿਧਾ ਨਾ ਮਿਲੇ, ਉਹ ਇਲੈਕਸ਼ਨ ਨਾ ਲੜ ਸਕੇ ਸਰਕਾਰੀ ਜਿਸ ਤਰ੍ਹਾਂ ਦੀ ਮਤਲਬ।
ਨਹੀਂ ਸਰ, ਸਾਰੀ ਫੈਮਿਲੀ ਨੂੰ ਨਹੀਂ ਸਰ, ਨਹੀਂ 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 ਕੁਲਵਿੰਦਰ ਜੀ, ਮੇਰਾ ਇਹ ਹੈਗਾ ਕਿ ਜੀ ਉਸ ਪੇਰੈਂਟਸ ਨੂੰ, ਬੱਚੇ ਦਾ ਕੋਈ ਕਸੂਰ ਨਹੀਂ ਹੈ
ਹਾਂਜੀ ਠੀਕ ਹੈ।
ਇਹ, ਉਹਦੇ ਵਿੱਚ ਉਹਨਾਂ ਨੂੰ ਕੋਈ ਸਰਕਾਰੀ ਸਹੂਲਤ ਨਹੀਂ ਮਿਲਣੀ, ਕੋਈ ਬੈਨੀਫਿਟ ਨਹੀਂ ਮਿਲ ਜੀ।
ਮਤਲਬ ਪਰਿਵਾਰ ਨੂੰ ਨਾ ਮਿਲੇ, ਤੁਸੀਂ ਕਹਿਣਾ ਚਾਹੁੰਦੇ ਹੋ ਕਿ ਪਰਿਵਾਰ ਨੂੰ ਨਾ ਮਿਲੇ ਵੀ ਉਹ
ਜੀ, ਉਸ ਬੱਚੇ ਦਾ ਇਕੱਲੇ ਦਾ ਕਸੂਰ ਨਹੀਂ ਹੈ ਜੀ।
ਤੇ 10 ਲੱਖ ਰੁਪਏ ਜੁਰਮਾਨੇ ਦੀ ਤੁਸੀਂ ਜ਼ਿਕਰ ਕੀਤਾ ਸ਼ਾਇਦ।
ਬਿਲਕੁਲ ਜੀ, ਬਿਲਕੁਲ ਜੀ। ਤੇ ਉਹਦੇ ਵਿੱਚ
ਤਾਂ ਲੱਗਦਾ ਨਹੀਂ ਕਿ ਵੀ ਜ਼ਿਆਦਾਤਰ ਜਿਹੜੇ ਵੱਧ ਬੱਚੇ ਜੰਮ ਰਹੇ ਆ ਉਹ ਤਾਂ ਸ਼ਾਇਦ ਅਨਪੜ੍ਹਤਾ ਵੀ ਉਹਦੇ ਪਿਛਲਾ ਕਾਰਨ ਹੈਗਾ ਤੇ ਉਹ ਗਰੀਬ ਲੋਕ ਵੀ ਹੈਗੇ ਨੇ, ਉਹ 10 ਲੱਖ ਰੁਪਏ ਜੁਰਮਾਨਾ ਫਿਰ ਤੁਹਾਨੂੰ ਕਿੰਨਾ ਲੱਗਦਾ ਵੀ ਉਹ ਦੇਣਗੇ?
ਬਿਲਕੁਲ ਹੈਗਾ ਸਰ, ਬਿਲਕੁਲ ਸਰ, ਹਿੰਦੁਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਅੱਜ ਅਗਰ ਕਿਸੇ ਮਹੱਤਤਾ ਦਿੱਤੀ ਜਾਂਦੀ ਹੈ, ਨਾ ਤਾਂ ਦਿੱਤੀ ਜਾਂਦੀ ਹੈ ਜੀ ਕਿ ਕੁਆਲਿਟੀ ਆਫ ਲਾਈਫ ਹੋਵੇ, ਨਾ ਇਹ ਦਿੱਤੀ ਜਾਂਦੀ ਹੈਗੀ ਹੈ ਜੀ ਕਿ ਸਾਡੇ ਬੱਚਿਆਂ ਦਾ ਭਵਿੱਖ ਕਿੱਦਾਂ ਹੋਵੇ। ਪੈਸੇ ਨੂੰ ਸਭ ਤੋਂ ਜ਼ਿਆਦਾ ਮਹੱਤਤਾ ਅੱਜ ਦਿੱਤੀ ਜਾ ਰਹੀ ਹੈ। ਜਦ ਤੱਕ ਅਸੀਂ ਉਹਨਾਂ ਨੂੰ ਕੰਸਟ੍ਰੇਨ ਨਹੀਂ ਕਰਾਂਗੇ, ਤਾਂ ਹੀ ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਕਿ ਜੀ ਤੁਸੀਂ ਨਾ ਤਾਂ ਸਰਕਾਰ ਦਾ ਕਿਸੇ ਠੇਕੇ ਦੇ ਵਿੱਚ ਤੁਸੀਂ ਪਾਰਟੀਸਪੇਟ ਕਰ ਸਕਦੇ ਹੋ, ਨਾ ਤੁਸੀਂ ਸਰਕਾਰੀ ਜੋਬ ਕਰ ਸਕਦੇ ਹੋ, ਨਾ ਕੋਈ ਇਲੈਕਸ਼ਨ ਲੜ ਸਕਦੇ ਹੈਗੇ ਹੋ।
ਠੀਕ ਹੈ।
ਤੁਸੀਂ 10 ਲੱਖ ਰੁਪਈਆ ਜੁਰਮਾਨਾ ਦਿਓਗੇ, ਇਹ ਡਿਟਰੈਂਟ ਹੀ ਹੈ ਨਾ ਜੀ।
ਠੀਕ ਹੈ।
ਕਿ ਅਗਰ ਉਹ ਨਹੀਂ ਦੇਣਗੇ ਤੇ ਆਬਵੀਅਸਲੀ ਫਿਰ ਉਹਨਾਂ ਦੇ ਜਿਹੜੇ ਟੈਕਸਸ ਜਿਹੜੇ ਹੈਗੇ, ਉਹਨਾਂ ਦੀ ਇਨਕਮ ਉਹਦੇ ਵਿੱਚੋਂ ਕੱਟਿਆ ਜਾਏਗਾ। ਫਿਰ ਇਹ ਤਾਂ ਇੱਕ ਵਾਰੀ ਵਿਧਾਨ ਸਭਾ ਅਗਰ ਇਹਨੂੰ ਪਾਰਿਤ ਕਰਦੀ ਹੈਗੀ, ਇਹਦੇ ਬਾਅਦ ਇਹਦੇ ਰੂਲਸ ਬਣਨਗੇ, ਉਹ ਰੂਲਸ ਦੇ ਵਿੱਚ ਫਿਰ ਪੂਰਾ ਸਪਸ਼ਟ ਹੋਏਗਾ ਸਰ।
ਠੀਕ ਹੈ ਹੈਨਰੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ ਜੀ।
ਮਿਹਰਬਾਨੀ ਸਰ ਤੁਹਾਡੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।